ਕਹਿੰਦਾ, ਇੱਥੇ ਇਮਾਨਦਾਰੀ ਘੱਟ ਦਿਸਦੀ, ਲੈ ਰਿਸ਼ਵਤ ਫਾਈਲਾਂ ਤੇ ਸਾਈਨ ਹੁੰਦੇ। ਗੰਦ ਪਾਉਣ ਵਾਲੇ ਨਾ ਦੇਖੇ ਹੁਕਮਰਾਨ, ਠੱਲ੍ਹ ਪਾਉਣ ਵਾਲਿਆਂ ਦੇ ਖਾਤੇ ਬੈਨ ਹੁੰਦੇ। ਗੱਲ ਸਿਰੇ ਤੱਕ ਨਾ ਜਾਂਦੀ, ਜੇ ਸਰਕਾਰ ਨਜ਼ਰ ਲਾ ਲੈਂਦੀ। ਪੱਪਾ ਕੱਕਾ ਨਾ ਬਣਦੇ ਬੋਝ ਧਰਤੀ ਤੇ, ਲਾ ਧਾਰਾ ਜੇਲ੍ਹ ਕਰਾ ਦਿੰਦੀ। ਇੱਕ ਪੋਸਟ ਨੇ ਕਰਤਾ ਸੁਧਾਰ, ਦੇਖੋ ਹੁਣ ਚੁੰਨੀ ਸਿਰ ਤੇ ਆ ਗਈ। ਮਿੰਟਾਂ ਵਿੱਚ ਯਾਦ ਆਇਆ ਪਿਛੋਕੜ, ਕੁੜੀ ਹਾਲ ਆਪਣਾ ਸੁਣਾ ਗਈ। ਇਹਨਾਂ ਨੇ ਗੰਦ ਪਾਉਣਾ ਹੀ ਸੀ, ਲੋਕੋ ਤੁਸੀਂ ਵੀ ਕਿਸੇ ਤੋਂ ਘੱਟ ਨਹੀਂ। ਚੰਗੀ ਗੱਲ ਨੂੰ ਇਗਨੋਰ ਕਰਦੇ, ਅਸ਼ਲੀਲਤਾ ਲਾਈਕ ਕਰਦੇ ਫੱਟ ਸਹੀ। ਕੋਈ ਦੇਖਦਾ ਬਹਿ ਕੇ ਮੋਟਰ ਤੇ, ਕੋਈ ਏਅਰਪੋਡ ਲਾ ਕੇ ਦੇਖ ਜਾਂਦਾ। ਸਵਾਦ ਸਵਾਦ ਬਸ ਸਵਾਦ ਆਵੇ, ਬਦਲ ਕਾਮ ਸਰੀਰ ਵਿੱਚ ਭੇਸ ਜਾਂਦਾ। ਗੰਦ ਪਾਉਣ ਵਾਲੇ ਬਣਾ ਲਏ ਹੀਰੋ, ਟੈਲੈਂਟ ਪਿੱਛੇ ਰੁਲਦਾ ਏ। ਇਨਕਲਾਬੀ ਅੱਜ ਨੌਜਵਾਨੀ ਭੁੱਲੀ, ਦੇਖ ਮੁੰਡਾ ਕੁੜੀ ਬਣ ਤੁਰਦਾ ਏ। ਇਨਕਲਾਬੀ ਅੱਜ ਨੌਜਵਾਨੀ ਭੁੱਲੀ, ਦੇਖ ਮੁੰਡਾ ਕੁੜੀ ਬਣ ਤੁਰਦਾ ਏ। ਦਿਨੋਂ ਦਿਨ ਮਾਹੌਲ ਖਰਾਬ ਹੁੰਦਾ, ਨਿੱਤ ਗੱਭਰੂ ਚਿੱਟੇ ਦੀ ਸੂਲੀ ਚੜ੍ਹਦਾ ਏ। ਬਹੁਤੀ ਜਵਾਨੀ ਨੂੰ ਖਾ ਗਏ ਡਾਲਰ, ਕੋਈ ਲੱਗ ਮਸ਼ੂਕ ਪਿੱਛੇ ਆਸ਼ਿਕ ਮਰਦਾ ਏ। ਬਹੁਤੀ ਜਵਾਨੀ ਨੂੰ ਖਾ ਗਏ ਡਾਲਰ, ਕੋਈ ਲੱਗ ਆਸ਼ਿਕ ਮਸ਼ੂਕ ਪਿੱਛੇ ਮਰਦਾ ਏ। ਕੋਈ ਲੱਗ ਆਸ਼ਿਕ ਮਸ਼ੂਕ ਪਿੱਛੇ ਮਰਦਾ ਏ। ਤਾਂ ਇਹ ਹੈ ਜੀ ਸਾਡੇ ਸਿਸਟਮ ਦਾ ਕੌੜਾ ਸੱਚ, ਜੋ ਸਾਡੇ ਸਿਸਟਮ ਦੇ ਵਿੱਚ ਚੱਲ ਰਿਹਾ ਹੈ, ਜੋ ਸੋਸ਼ਲ ਮੀਡੀਆ ਤੇ ਆਪਾਂ ਦੇਖ ਰਹੇ ਹਾਂ। ਜਿੱਥੇ ਕਿਤੇ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ, ਜਿੱਥੇ ਕਿਤੇ ਸਰਕਾਰਾਂ ਨੇ ਆਪਣਾ ਫਰਜ਼ ਨਿਭਾਉਣਾ ਹੁੰਦਾ ਹੈ, ਸੰਵਿਧਾਨ ਦੇ ਵਿੱਚ ਬਣੇ ਕਾਨੂੰਨਾਂ ਦੀ ਵਰਤੋਂ ਕਰਨੀ ਹੁੰਦੀ ਹੈ, ਉੱਥੇ ਸਰਕਾਰਾਂ ਨਹੀਂ ਕਰਦੀਆਂ। ਤੇ ਫਿਰ ਜੇ ਕੋਈ ਅੱਕ ਕੇ ਆਪਣੀ ਤਰਫੋਂ ਸੁਧਾਰ ਕਰਦਾ ਹੈ, ਤਾਂ ਉਹ 'ਤੇ ਧਾਰਾ ਲੱਗ ਜਾਂਦੀ ਹੈ, ਉਹਦੇ ਖਾਤੇ ਆ ਜਿਹੜੇ ਬੈਨ ਹੋ ਜਾਂਦੇ ਆ। ਇੱਥੋਂ ਤੱਕ ਗੱਲ ਆਵੇ ਹੀ ਨਾ ਜੇ ਸਰਕਾਰ ਪਹਿਲਾਂ ਹੀ ਤਾੜਨਾ ਕਰ ਦੇ, ਸਰਕਾਰ ਪਹਿਲਾਂ ਹੀ ਧਾਰਾ ਲਾ ਕੇ ਉਹਦੇ ਹੱਥਾਂ 'ਚ ਹੱਥਕੜੀਆਂ ਲਾ ਦੇ। ਫਿਰ ਕਿਸੇ ਨੂੰ ਕੀ ਲੋੜ ਹੈ ਇਸ ਤਰ੍ਹਾਂ ਦੇ ਸਟੈਪ ਚੁੱਕਣ ਦੀ? ਤਾਂ ਇਹ ਫਰਜ਼ ਸਰਕਾਰਾਂ ਦਾ ਹੁੰਦਾ ਹੈ, ਮਿੰਟ ਤੇ ਗੌਰ ਕਰ ਲੇ, ਕਿਸੇ ਗੱਲ ਤੇ ਗੌਰ ਕਰ ਲੇ, ਉਸੇ ਨੂੰ ਗੌਰਮੈਂਟ ਕਹਿੰਦੇ ਆ। ਜਿੰਨਾ ਚਿਰ ਗੌਰ ਨਹੀਂ ਹੁੰਦੀ ਤਾਂ ਗੌਰਮੈਂਟ ਨਹੀਂ ਬਣਦੀ। ਤਾਂ ਸਿਸਟਮ ਨੂੰ ਸੁਧਾਰਨ ਦੀ ਬਹੁਤ ਲੋੜ ਹੈ। ਇਕੱਲੀ ਸਰਕਾਰ ਵੀ ਨਹੀਂ ਸੁਧਾਰ ਸਕਦੀ, ਸਾਥ ਲੋਕਾਂ ਨੂੰ ਵੀ ਦੇਣਾ ਪਊ। ਤੇ ਜਿਹੜੇ ਫਿਰ ਇਹੋ ਜਿਹਾ ਅਸ਼ਲੀਲਤਾ ਕੰਟੈਂਟ ਬਣਾਉਂਦੇ ਆ, ਉਹਨਾਂ ਨੂੰ ਵੀ ਸੋਚ ਬਦਲਣੀ ਪਊ।
ਇਹ ਕਹਿਣਾ ਹਟਣਾ ਪਊ ਜੀ, ਲੋਕ ਤਾਂ ਜੀ ਇਹੀ ਦੇਖਦੇ ਐ, ਹੋਰ ਸਾਡੇ ਕੰਟੈਂਟ ਨੂੰ ਅਸੀਂ ਵਧੀਆ ਪਾਉਣੇ ਆ, ਪਹਿਲਾਂ ਵੀ ਪਾਇਆ ਸੀ, ਦੇਖਦੇ ਨਹੀਂ। ਤੁਸੀਂ ਵਧੀਆ ਪਾਈ ਚੱਲੋ, ਲੋਕ ਦੇਖਣਗੇ, ਕਿਤੇ ਨਾ ਕਿਤੇ ਜ਼ਮੀਰ ਉਹਨਾਂ ਦੀ ਜਾਗੂਗੀ, ਕਿਤੇ ਨਾ ਕਿਤੇ ਬੇਸ਼ਰਮੀ ਵੀ ਉਹਨਾਂ ਨੂੰ ਆਊਗੀ, ਜਿੱਦੇ ਉਹਨਾਂ ਦਾ ਆਪਣਾ ਜਵਾਕ ਇਹ ਸਭ ਦੇਖਦਾ, ਉਹਨਾਂ ਨੇ ਆਪਣੇ ਅੱਖੀਂ ਦੇਖ ਲਿਆ। ਕਿਤੇ ਨਾ ਕਿਤੇ ਨਜ਼ਰ ਪਈ ਜਾਂਦੀ ਹੈ ਵੀ ਆਪਣਾ ਜਵਾਕ ਕਰਦਾ ਕੀ ਹੈ। ਮੋਬਾਇਲ ਦੇ ਵਿੱਚ ਸਾਰਾ ਰਿਕਾਰਡ ਰਹਿੰਦਾ ਹੀ ਹੈ, ਸਰਚ ਹਿਸਟਰੀ ਰਹਿ ਜਾਂਦੀ ਹੈ, ਕੀ ਕੁਝ ਆਪਾਂ ਦੇਖਿਆ। ਜਦੋਂ ਆਪਾਂ ਮੋਬਾਇਲ ਦਾ ਲੌਕ ਖੋਲ੍ਹਦੇ ਹਾਂ, ਚਾਹੇ ਆਪਾਂ Instagram ਖੋਲ੍ਹ ਲਈਏ, YouTube ਖੋਲ੍ਹ ਲਈਏ, Facebook ਖੋਲ੍ਹ ਲਈਏ, ਤਾਂ ਜਿਹੜੀ ਚੀਜ਼ਾਂ, ਜਿਹੜੀਆਂ ਵੀਡੀਓਜ਼, ਜਿਹੜੇ ਕੰਟੈਂਟ 'ਤੇ ਆਪਾਂ ਦੇਖਦੇ ਹਾਂ, ਸਭ ਤੋਂ ਪਹਿਲਾਂ ਆਪਣੇ ਅੱਗੇ ਉਹੀ ਆਉਂਦੀਆਂ। ਇਹ ਸੋਸ਼ਲ ਮੀਡੀਆ 'ਤੇ ਹੋ ਗਿਆ, ਜਿਹੜੀ ਚੀਜ਼ ਤੁਸੀਂ ਵੱਧ ਦੇਖੋਗੇ, ਉਹੀ ਵੀਡੀਓਜ਼ ਨੇ ਜਿਹੜੀਆਂ ਤੁਹਾਡੇ ਅੱਗੇ ਆਉਣਗੀਆਂ, ਆਪਣੇ ਆਪ ਅੱਗੇ ਆਈ ਜਾਣਗੀਆਂ। ਜੇ ਇੱਕ ਭਾਗ ਦੇਖ ਲਿਆ, ਬਾਕੀ ਦੇ ਸਾਰੇ ਭਾਗ ਤੁਹਾਡੇ ਸਾਹਮਣੇ ਆਉਣਗੇ। ਤੁਹਾਡੇ ਤੋਂ ਪੁੱਛੂਗਾ ਵੀ ਉਹ, ਪੰਜਾਬੀ ਦੇ ਵਿੱਚ ਆਉਣ ਲੱਗ ਗਿਆ, ਵੀ ਕੀ ਤੁਸੀਂ ਆਹ ਵੀਡੀਓ ਦੇਖਣੀ ਪਸੰਦ ਕਰਦੇ ਹੋ? ਬਾਹਲਿਆਂ ਨੇ ਉੱਤੇ ਹਾਂ ਕਰ ਰੱਖਿਆ ਹੋਊਗਾ, ਉਹ ਫਿਰ ਹੋਰ ਫਾਸਟ ਤੁਹਾਨੂੰ ਵੀਡੀਓ ਜਿਹੜੀ ਦਿਖਾਊਗਾ। ਤਾਂ ਇਹ ਇੱਕ ਵਿਅੰਗਮਈ ਰਚਨਾ ਸੀਗੀ ਸਿਸਟਮ ਤੇ, ਜੋ ਆਪਣੇ ਚੱਲ ਰਿਹਾ। ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।